Punjab ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਨਕਲੀ ਪੁਲਿਸ ਵਾਲੇ ਬਣ ਕੇ ਗਰੋਹ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਵਿਅਕਤੀ ਹਰਸ਼ ਨਾਮ ਦਾ ਵੀਹ ਅਪ੍ਰੈਲ ਨੂੰ ਜਿਸ ਦੇ ਘਰ ਉਸ ਨੂੰ ਕਿਡਨੈਪ ਕਰਕੇ ਲੈ ਜਾਂਦੇ ਨੇ ਔਰ ਕਹਿੰਦੇ ਨੇ ਕਿ ਅਸੀਂ ਪੁਲਿਸ ਵਾਲੇ ਹਾਂ, ਔਰ ਉਸ ਤੋਂ ਬਾਅਦ ਪਰਿਵਾਰ ਨੂੰ ਫੋਨ ਕਰਕੇ ਧਮਕੀਆਂ ਦਿੰਦੇ ਨੇ ਕਿ ਅਸੀਂ ਇਸ ਨੂੰ ਨਹੀਂ ਛੱਡਾਂਗੇ, ਨਹੀਂ ਤਾਂ ਸਾਨੂੰ ਦਸ ਲੱਖ ਰੁਪਇਆ ਦਿਓ। ਔਰ ਪਰਿਵਾਰ ਜਦੋਂ ਪੁਲਿਸ ਦੇ ਨਾਲ ਅੱਗੇ ਗੱਲ ਕਰਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਕਾਰਵਾਈ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਉਹ ਨਕਲੀ ਨੇ, ਤਾਂ ਉਸ ਬੰਦੇ ਨੂੰ, ਹਰਸ਼ ਨੂੰ ਛੱਡ ਕੇ ਉਹ ਭੱਜ ਜਾਂਦੇ ਨੇ। ਪਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਲੋਕੇਸ਼ਨ ਟਰੇਸ ਹੁੰਦੀ ਹੈ, ਪਤਾ ਲੱਗਦਾ ਹੈ ਕਿ ਇਹ ਅਸਲੀ ਪੁਲਿਸ ਵਾਲੇ ਨਹੀਂ ਬਲਕਿ ਨਕਲੀ ਪੁਲਿਸ ਵਾਲੇ ਨੇ। ਤਾਂ Punjab ਪੁਲਿਸ ਨੇ ਇਹਨਾਂ ਨੂੰ ਚੰਗਾ ਸਬਕ ਸਿਖਾਇਆ। ਇਹ ਪੰਜ ਬੰਦਿਆਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਮਲੇਰਕੋਟਲਾ ਦੇ ਵਿੱਚ ਇਹ ਘਟਨਾ ਹੋਈ ਸੀਗੀ ਤੇ ਅਮਰਗੜ੍ਹ ਪੁਲਿਸ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ ਔਰ ਇਹ ਚਾਰੇ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਵਿੱਚ।
ਇੱਕ ਹਫ਼ਤਾ ਪਹਿਲਾਂ ਸਿਟੀ ਅਹਿਮਦਗੜ੍ਹ ਦੇ ਏਰੀਆ ਵਿੱਚ ਇੱਕ ਕਿਡਨੈਪਿੰਗ ਦਾ ਇਨਸੀਡੈਂਟ ਹੋਇਆ ਸੀਗਾ। ਇਹਦੇ ਵਿੱਚ ਵਿਕਟਿਮ ਸੀਗੇ ਹਰਸ਼ ਠੁਕਰਾਲ। ਇਹ ਆਪਣੇ ਘਰ ਵਿੱਚ ਮੌਜੂਦ ਸੀਗੇ ਵੀਹ ਅਪ੍ਰੈਲ ਨੂੰ, ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਦਾਖਲ ਹੁੰਦੇ। ਇਹ ਇਹਨਾਂ ਦੇ ਸਾਰਿਆਂ ਦੇ ਫੇਸ ਤੇ, ਚਾਰੇ ਅਣਪਛਾਤੇ ਵਿਅਕਤੀਆਂ ਦੇ ਫੇਸ ਤੇ ਮਾਸਕ ਮਾਸਕ ਸੀਗਾ। ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਤੇ ਹਰਸ਼ ਨੂੰ ਆਪਣੇ ਨਾਲ ਲੈ ਜਾਂਦੇ ਨੇ। ਜਦੋਂ ਇਹ ਰਸਤੇ 'ਚ ਪਹੁੰਚਦੇ ਹੈ ਤੇ ਵਿਕਟਿਮ ਦੀ ਫੈਮਿਲੀ ਨੂੰ ਰੈਂਸਮ ਕਾਲ ਆਉਂਦੀ ਹੈ, ਜਿਹਦੇ ਵਿੱਚ ਦਸ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ। ਇਨ ਦਾ ਮੀਨ ਟਾਈਮ ਜਿਹੜੀ ਵਿਕਟਿਮ ਦੀ ਫੈਮਿਲੀ ਹੈ, ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਿਮ ਦੀ ਲੋਕੇਸ਼ਨ ਟ੍ਰੇਸ ਕਰ ਲੈਂਦੀ ਹੈ। ਇਨ ਦਾ ਮੀਨ ਟਾਈਮ ਜਿਹੜੇ ਕਿਡਨੈਪਰਸ ਹੈਗੇ ਆ, ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰ ਰਹੀ ਹੈ ਤੇ ਉਹ ਵਿਕਟਿਮ ਨੂੰ ਦਾਣਾ ਮੰਡੀ ਖੰਨਾ ਜਿਹੜਾ ਹੈ ਡ੍ਰੌਪ ਕਰਕੇ ਚਲੇ ਜਾਂਦੇ ਹੈ, ਜਿੱਥੋਂ ਪੁਲਿਸ ਪਾਰਟੀ ਜਾ ਕੇ ਰਿਕਵਰ ਕਰ ਲੈਂਦੀ ਹੈ ਵਿਕਟਿਮ ਨੂੰ। ਇਸ ਤੋਂ ਬਾਅਦ ਬਹੁਤ ਕੜੀ ਮਿਹਨਤ ਕਰਕੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾ ਕੇ ਮਲੇਰਕੋਟਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਕਰੈਕ ਕਰ ਲਿੱਤਾ ਗਿਆ ਹੈ। ਇਹਦੇ ਵਿੱਚ ਪੰਜ ਦੋਸ਼ੀ ਇਨਵੋਲਵ ਸੀਗੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਹਨਾਂ ਦੇ ਨਾਮ ਹੈ ਨਬੀ ਆਲਮ, ਸਾਹਿਲ ਚਾਂਦ, ਜਗਜੀਤ ਸਿੰਘ ਐਂਡ ਅਨਵਰ। ਨਬੀ ਆਲਮ, ਸਾਹਿਲ ਚਾਂਦ, ਜਗਜੀਤ ਇਹ ਲੁਧਿਆਣਾ ਦੇ ਰੈਜ਼ੀਡੈਂਟ ਨੇ ਤੇ ਅਨਵਰ ਜਿਹੜਾ ਹੈ ਉਹ ਸਿਟੀ ਅਹਿਮਦਗੜ੍ਹ ਏਰੀਆ ਦਾ ਹੈ। ਇਹਦੇ ਵਿੱਚ ਜਿਹੜਾ ਵਾਰਦਾਤ ਦੌਰਾਨ ਜਿਹੜੀ ਕਾਰ ਯੂਜ਼ ਹੋਈ ਸੀਗੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਹੋਂਡਾ ਅਮੇਜ਼ ਸਫੇਦ ਰੰਗ ਦੀ, ਜਿੱਥੇ ਫੇਕ ਨੰਬਰ ਪਲੇਟ ਸੀਗਾ, ਉਹ ਰਿਕਵਰ ਕਰ ਦਿੱਤੀ ਗਈ ਹੈ। ਬਾਕੀ ਮਾਮਲੇ ਦੀ ਤਫਤੀਸ਼ ਹਾਲੇ ਜਾਰੀ ਹੈ। ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਇਸ ਵਿੱਚ ਸਾਹਮਣੇ ਆਏਗੀ ਤੇ ਉਸ ਤੇ ਵੀ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇਗੀ।
Punjab ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਨਕਲੀ ਪੁਲਿਸ ਵਾਲੇ ਬਣ ਕੇ ਗਰੋਹ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਵਿਅਕਤੀ ਹਰਸ਼ ਨਾਮ ਦਾ ਵੀਹ ਅਪ੍ਰੈਲ ਨੂੰ ਜਿਸ ਦੇ ਘਰ ਉਸ ਨੂੰ ਕਿਡਨੈਪ ਕਰਕੇ ਲੈ ਜਾਂਦੇ ਨੇ ਔਰ ਕਹਿੰਦੇ ਨੇ ਕਿ ਅਸੀਂ ਪੁਲਿਸ ਵਾਲੇ ਹਾਂ, ਔਰ ਉਸ ਤੋਂ ਬਾਅਦ ਪਰਿਵਾਰ ਨੂੰ ਫੋਨ ਕਰਕੇ ਧਮਕੀਆਂ ਦਿੰਦੇ ਨੇ ਕਿ ਅਸੀਂ ਇਸ ਨੂੰ ਨਹੀਂ ਛੱਡਾਂਗੇ, ਨਹੀਂ ਤਾਂ ਸਾਨੂੰ ਦਸ ਲੱਖ ਰੁਪਇਆ ਦਿਓ। ਔਰ ਪਰਿਵਾਰ ਜਦੋਂ ਪੁਲਿਸ ਦੇ ਨਾਲ ਅੱਗੇ ਗੱਲ ਕਰਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਕਾਰਵਾਈ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਉਹ ਨਕਲੀ ਨੇ, ਤਾਂ ਉਸ ਬੰਦੇ ਨੂੰ, ਹਰਸ਼ ਨੂੰ ਛੱਡ ਕੇ ਉਹ ਭੱਜ ਜਾਂਦੇ ਨੇ। ਪਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਲੋਕੇਸ਼ਨ ਟਰੇਸ ਹੁੰਦੀ ਹੈ, ਪਤਾ ਲੱਗਦਾ ਹੈ ਕਿ ਇਹ ਅਸਲੀ ਪੁਲਿਸ ਵਾਲੇ ਨਹੀਂ ਬਲਕਿ ਨਕਲੀ ਪੁਲਿਸ ਵਾਲੇ ਨੇ। ਤਾਂ Punjab ਪੁਲਿਸ ਨੇ ਇਹਨਾਂ ਨੂੰ ਚੰਗਾ ਸਬਕ ਸਿਖਾਇਆ। ਇਹ ਪੰਜ ਬੰਦਿਆਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਮਲੇਰਕੋਟਲਾ ਦੇ ਵਿੱਚ ਇਹ ਘਟਨਾ ਹੋਈ ਸੀਗੀ ਤੇ ਅਮਰਗੜ੍ਹ ਪੁਲਿਸ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ ਔਰ ਇਹ ਚਾਰੇ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਵਿੱਚ।
ਅ, ਇੱਕ ਹਫ਼ਤਾ ਪਹਿਲਾਂ ਸਿਟੀ ਅਹਿਮਦਗੜ੍ਹ ਦੇ ਏਰੀਆ ਵਿੱਚ ਇੱਕ ਕਿਡਨੈਪਿੰਗ ਦਾ ਇਨਸੀਡੈਂਟ ਹੋਇਆ ਸੀਗਾ। ਇਹਦੇ ਵਿੱਚ ਵਿਕਟਿਮ ਸੀਗੇ ਅ, ਹਰਸ਼ ਠੁਕਰਾਲ। ਅ, ਇਹ ਆਪਣੇ ਘਰ ਵਿੱਚ ਮੌਜੂਦ ਸੀਗੇ ਵੀਹ ਅਪ੍ਰੈਲ ਨੂੰ, ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਦਾਖਲ ਹੁੰਦੇ। ਇਹ ਇਹਨਾਂ ਦੇ ਸਾਰਿਆਂ ਦੇ ਫੇਸ ਤੇ, ਚਾਰੇ ਅਣਪਛਾਤੇ ਵਿਅਕਤੀਆਂ ਦੇ ਫੇਸ ਤੇ ਮਾਸਕ ਮਾਸਕ ਸੀਗਾ। ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਹੈ ਤੇ ਹਰਸ਼ ਨੂੰ ਆਪਣੇ ਨਾਲ ਲੈ ਜਾਂਦੇ ਨੇ। ਅਹ ਜਦੋਂ ਇਹ ਰਸਤੇ 'ਚ ਪਹੁੰਚਦੇ ਹੈ ਤੇ ਵਿਕਟਿਮ ਦੀ ਫੈਮਿਲੀ ਨੂੰ ਰੈਂਸਮ ਕਾਲ ਆਉਂਦੀ ਹੈ, ਜਿਹਦੇ ਵਿੱਚ ਦਸ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ। ਇਨ ਦਾ ਮੀਨ ਟਾਈਮ ਜਿਹੜੀ ਵਿਕਟਿਮ ਦੀ ਫੈਮਿਲੀ ਹੈ, ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਿਮ ਦੀ ਲੋਕੇਸ਼ਨ ਟ੍ਰੇਸ ਕਰ ਲੈਂਦੀ ਹੈ। ਇਨ ਦਾ ਮੀਨ ਟਾਈਮ ਜਿਹੜੇ ਕਿਡਨੈਪਰਸ ਹੈਗੇ ਆ, ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰ ਰਹੀ ਹੈ ਤੇ ਉਹ ਵਿਕਟਿਮ ਨੂੰ ਦਾਣਾ ਮੰਡੀ ਖੰਨਾ ਜਿਹੜਾ ਹੈ ਡ੍ਰੌਪ ਕਰਕੇ ਚਲੇ ਜਾਂਦੇ ਹੈ, ਜਿੱਥੋਂ ਪੁਲਿਸ ਪਾਰਟੀ ਅਹ, ਜਾ ਕੇ ਰਿਕਵਰ ਕਰ ਲੈਂਦੀ ਹੈ ਵਿਕਟਿਮ ਨੂੰ। ਅਹ ਇਸ ਤੋਂ ਬਾਅਦ ਅਹ, ਬਹੁਤ ਕੜੀ ਮਿਹਨਤ ਕਰਕੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾ ਕੇ ਮਲੇਰਕੋਟਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਕ੍ਰੈਕ ਕਰ ਲਿੱਤਾ ਗਿਆ ਹੈ। ਇਹਦੇ ਵਿੱਚ ਪੰਜ ਦੋਸ਼ੀ ਇਨਵੋਲਵ ਸੀਗੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅਹ ਇਹਨਾਂ ਦੇ ਨਾਮ ਹੈ ਨਬੀ ਆਲਮ, ਸਾਹਿਲ ਚਾਂਦ, ਜਗਜੀਤ ਸਿੰਘ ਐਂਡ ਅਨਵਰ। ਅਹ ਨਬੀ ਆਲਮ, ਅਹ ਸਾਹਿਲ ਚਾਂਦ, ਜਗਜੀਤ ਇਹ ਲੁਧਿਆਣਾ ਅਹ ਦੇ ਰੈਜ਼ੀਡੈਂਟ ਨੇ ਤੇ ਅਨਵਰ ਜਿਹੜਾ ਹੈ ਉਹ ਸਿਟੀ ਅਹਿਮਦਗੜ੍ਹ ਏਰੀਆ ਦਾ ਹੈ। ਅਹ ਇਹਦੇ ਵਿੱਚ ਜਿਹੜਾ ਵਾਰਦਾਤ ਦੌਰਾਨ ਜਿਹੜੀ ਕਾਰ ਯੂਜ਼ ਹੋਈ ਸੀਗੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਹੋਂਡਾ ਅਮੇਜ਼ ਸਫੇਦ ਰੰਗ ਦੀ, ਜਿੱਥੇ ਫੇਕ ਨੰਬਰ ਪਲੇਟ ਸੀਗਾ, ਉਹ ਰਿਕਵਰ ਕਰ ਦਿੱਤੀ ਗਈ ਹੈ। ਅ, ਬਾਕੀ ਮਾਮਲੇ ਦੀ ਤਫਤੀਸ਼ ਹਾਲੇ ਜਾਰੀ ਹੈ। ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਇਸ ਵਿੱਚ ਸਾਹਮਣੇ ਆਏਗੀ ਤੇ ਉਸ ਤੇ ਵੀ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇਗੀ।